ਤੇ ਰਾਤ Jodhpur ਤੇ ਹਰਿਆਣਾ ਦੇ ਸੀਸਰ kabaddi tournament ਤੋਂ ਕਿਹੜੇ ਖਿਡਾਰੀ ਬੈਸਟ ਰੇਡਰ ਤੇ ਜਾਫੀ ਬਣੇ?
ਥਾਪੀ ਨਾ ਮਰਵਾਇਆ ਕਰੋ, ਖੁੜਕ ਮੁੜ ਕੁੱਟਦੇ ਆ ਰਾਤ ਨੂੰ ਉਹ।
ਸਤਿ ਸ੍ਰੀ ਅਕਾਲ ਜੀ, ਲੈ ਕੇ ਆਏ ਵੀਡੀਓ ਕੱਲ ਦੇ kabaddi ਕੱਪਾਂ ਦੇ ਫਾਈਨਲ ਰਿਜ਼ਲਟ ਦੀ, ਜੋ ਕੱਲ 17 ਅਕਤੂਬਰ ਨੂੰ ਚਾਰ ਜਗ੍ਹਾ ਤੇ kabaddi tournament ਕਰਵਾਏ ਗਏ ਸਨ। ਤੇ ਰਾਤ Jodhpur ਤੇ ਹਰਿਆਣਾ ਦੇ ਸੀਸਰ kabaddi tournament ਤੋਂ ਕਿਹੜੇ ਖਿਡਾਰੀ ਬੈਸਟ ਰੇਡਰ ਤੇ ਜਾਫੀ ਬਣੇਗੇ, ਤੇ ਪੂਰੀ ਵੀਡੀਓ ਦੇਖਿਓ ਤੇ ਪੂਰੀ ਜਾਣਕਾਰੀ ਦੇਵਾਂਗੇ। ਤੇ ਉਸ ਤੋਂ ਪਹਿਲਾਂ ਜੇ ਤੁਸੀਂ ਆਪਣੇ YouTube channel ਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤੇ ਜੇ ਤੁਸੀਂ ਵੀਡੀਓ Facebook ਤੇ ਦੇਖ ਰਹੇ ਆ ਤਾਂ Facebook page ਨੂੰ ਲਾਈਕ ਤੇ ਫੋਲੋ ਕਰ ਲਓ। ਤੇ ਆਪਾਂ ਹਰ ਰੋਜ਼ ਦੇ kabaddi ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਦੀ ਵੀਡੀਓ ਲੈ ਕੇ ਆਉਂਦੇ ਆ। ਤੇ ਹੁਣ ਗੱਲ ਕਰਦੇ ਆ ਫਾਈਨਲ ਰਿਜ਼ਲਟਾਂ ਦੀ। ਤੇ ਪਹਿਲੇ kabaddi tournament ਦੀ ਗੱਲ ਕਰੀਏ ਤਾਂ ਪਹਿਲਾ kabaddi tournament ਰੂੜੇ ਆਸਲ ਤਰਨਤਾਰਨ ਸਾਹਿਬ ਦੇ ਵਿੱਚ ਕਰਵਾਇਆ ਗਿਆ ਸੀ, ਤੇ ਉੱਥੇ ਭਾਈ ਲੱਧੂ ਤੇ ਸੁਰ ਸਿੰਘ ਦੀਆਂ ਟੀਮਾਂ ਦੇ ਵਿਚਕਾਰ ਸੋ ਮੈਚ ਕਰਵਾਇਆ ਗਿਆ ਸੀ। ਇਹਦੇ ਵਿੱਚੋਂ ਭਾਈ ਲੱਧੂ ਦੀ ਟੀਮ ਸੈਕੰਡ ਰਹੀ ਤੇ ਸੁਰ ਸਿੰਘ ਦੀ ਟੀਮ ਫਸਟ। ਅੱਗੇ ਗੱਲ ਕਰਦੇ ਖੇੜੇ ਬਾਲਾ ਚੱਕ ਸ੍ਰੀ ਅੰਮ੍ਰਿਤਸਰ ਸਾਹਿਬ kabaddi tournament ਦੇ ਫਾਈਨਲ ਰਿਜ਼ਲਟ ਦੀ, ਤੇ ਉੱਥੇ ਪਹਿਲਾ ਇਨਾਮ ਲੱਖ ਰੁਪਏ ਤੇ ਦੂਜਾ ਇਨਾਮ 75,000 ਸੀ। ਤੇ ਇੱਥੇ ਫਰੰਦੀਪੁਰ ਤੇ ਮਾਝੇ ਦੀਆਂ ਟੀਮਾਂ ਦੇ ਵਿਚਕਾਰ ਸੋ ਮੈਚ ਕਰਵਾਇਆ ਗਿਆ ਸੀ, ਤੇ ਇਹਦੇ ਵਿੱਚੋਂ ਮਾਝੇ ਦੀ ਟੀਮ ਸੈਕੰਡ ਰਹੀ ਤੇ ਫਰੰਦੀਪੁਰ ਦੀ ਟੀਮ ਫਸਟ। ਅੱਗੇ ਗੱਲ ਕਰਦੇ ਹਾਂ ਸੀਸਰ ਖਰਵਾਲਾ ਹੁਸ਼ਿਆਰ ਹਰਿਆਣਾ kabaddi tournament ਦੇ ਫਾਈਨਲ ਰਿਜ਼ਲਟ ਦੀ, ਤੇ ਉੱਥੇ ਪਹਿਲਾ ਇਨਾਮ 81,000 ਤੇ ਦੂਜਾ ਇਨਾਮ 51,000 ਸੀ, ਤੇ ਬੈਸਟ ਰੇਡਰ ਤੇ ਜਾਫੀਆਂ ਦੇ ਲਈ LEDਆਂ ਦਿੱਤੀਆਂ ਗਈਆਂ ਸਨ। ਤੇ ਇੱਥੇ ਫਾਈਨਲ ਮੈਚ ਹੋਇਆ ਸੀ ਸੀਸਰ ਤੇ ਬਾਸ ਦੀਆਂ ਟੀਮਾਂ ਦੇ ਵਿਚਕਾਰ। ਇਹਦੇ ਵਿੱਚੋਂ ਬਾਸ ਦੀ ਟੀਮ ਸੈਕੰਡ ਰਹੀ ਤੇ ਸੀਸਰ ਦੀ ਟੀਮ ਫਸਟ। ਤੇ ਇੱਥੋਂ ਦੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਰੇਡਰ ਬਣੇਗਾ ਅੰਕੇ ਨਡਾਣੇ ਵਾਲਾ, 8 ਕਬੱਡੀਆਂ ਪਾ ਕੇ 7 ਨੰਬਰ ਲਈ। ਤੇ ਬੈਸਟ ਜਾਫੀ ਦੀ ਗੱਲ ਕਰੀਏ ਤਾਂ ਬੈਸਟ ਜਾਫੀ ਬਣੇਗਾ ਸ਼ੀਲੂ ਬਾਹੂ ਅਕਬਰਪੁਰ, 11 ਟੱਚ ਲੈ ਕੇ 7 ਜੱਫੇ ਲਾਏ। ਅੱਗੇ ਗੱਲ ਕਰਦੇ ਹਾਂ Jodhpur ਬਰਨਾਲਾ kabaddi tournament ਦੇ ਫਾਈਨਲ ਰਿਜ਼ਲਟ ਦੀ, ਤੇ ਉੱਥੇ ਪਹਿਲਾ ਇਨਾਮ 61,000 ਤੇ ਦੂਜਾ ਇਨਾਮ 51,000 ਸੀ, ਤੇ ਬੈਸਟ ਰੇਡਰ ਤੇ ਜਾਫੀਆਂ ਦੇ ਲਈ 11-11,000 ਰੁਪਏ ਦਿੱਤੇ ਗਏ ਸਨ। ਤੇ ਇੱਥੇ ਫਾਈਨਲ ਮੈਚ ਹੋਇਆ ਸੀ ਚਾਂਗਲੀ ਤੇ ਭੂਲਣ ਦੀਆਂ ਟੀਮਾਂ ਦੇ ਵਿਚਕਾਰ। ਇਹਦੇ ਵਿੱਚੋਂ ਭੂਲਣ ਦੀ ਟੀਮ ਫਸਟ ਰਹੀ ਤੇ ਚਾਂਗਲੀ ਦੀ ਟੀਮ ਸੈਕੰਡ। ਇੱਥੋਂ ਦੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਰੇਡਰ ਬਣੇਗਾ ਸੁਨੀਲ ਖੜਕਬੂਰੇ ਵਾਲਾ, 5 ਕਬੱਡੀਆਂ ਪਾ ਕੇ 5 ਨੰਬਰ ਲਈ, ਤੇ ਨਾਲ ਨੁਕਰਾ ਸੋਤ ਵਾਲਾ ਜਵੈਨ ਬੈਸਟ ਰੇਡਰ ਬਣੇਗਾ। ਤੇ ਇੱਥੋਂ ਦੇ ਬੈਸਟ ਜਾਫੀ ਦੀ ਗੱਲ ਕਰੀਏ ਤਾਂ ਬੈਸਟ ਜਾਫੀ ਬਣੇਗਾ ਗੁਰਪ੍ਰੀਤ ਭੁੱਲਣ ਵਾਲਾ, 3 ਟੱਚ ਲੈ ਕੇ 2 ਜੱਫੇ ਲਾਏ ਤੇ ਮੁੰਡੇ 11-11,000 ਰੁਪਏ ਦੇ ਬੈਸਟ ਰੇਡਰ ਤੇ ਜਾਫੀ ਬਣੇਗੇ। ਤੇ ਹਾਂਜੀ, ਇਹ ਸੀ ਕੱਲ ਦੇ kabaddi ਟੂਰਨਾਮੈਂਟਾਂ ਦਾ ਫਾਈਨਲ ਰਿਜ਼ਲਟ। ਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ ਤੇ ਸ਼ੇਅਰ ਕਰਨਾ, ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।